ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ Bathinda ਪੁਲਿਸ ਵੱਲੋਂ ਇੱਕ ਵਿਅਕਤੀ ਜੋ ਨਸ਼ਾ ਸਪਲਾਈ ਕਰਨ ਦਾ ਕੰਮ ਕਰ ਰਿਹਾ ਸੀ, ਉਹ ਕਾਬੂ ਕੀਤਾ ਗਿਆ। ਇਸ ਕੇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਡੀਐਸਪੀ ਡੀ ਖੁਸ਼ਪ੍ਰੀਤ ਸਿੰਘ ਮੌਜੂਦ ਹੈ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਇੱਕ ਵਿਅਕਤੀ ਕਾਬੂ ਕੀਤਾ ਗਿਆ ਜੋ ਹੈਰੋਇਨ ਦੀ ਸਪਲਾਈ ਕਰਦਾ ਸੀ, ਕੀ ਕਹਿਣਾ ਚਾਹੋ?
ਅਹ ਜਿਹੜੀ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਇਹਦੇ ਵਿੱਚ ਪੁਲਿਸ ਵੱਲੋਂ ਲਗਾਤਾਰ ਜਿਹੜੇ ਕਿ ਨਸ਼ਾ ਤਸਕਰ ਨੇ, ਸਪਲਾਇਰ, ਪੈਡਲਰ, ਉਹਨਾਂ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇਹਦੇ ਤਹਿਤ ਹੀ ਕੱਲ ਮਿਤੀ ਤੇਰਾਂ ਪੰਜ ਨੂੰ ਇੱਕ ਜਿਹੜਾ ਪੈਡਲਰ ਸੀਗਾ ਸੰਦੀਪ ਸਿੰਘ ਬੌਬੀ, ਉਹਨੂੰ ਤਿੰਨ ਸੌ ਗ੍ਰਾਮ ਹੈਰੋਇਨ ਦੇ ਨਾਲ ਉਹ ਗ੍ਰਿਫਤਾਰ ਕੀਤਾ ਗਿਆ।
ਸਰ, ਜੇ ਗੱਲ ਕਰੀਏ ਕਿੰਨੇ ਟਾਈਮ ਦਾ ਇਹ ਹੈਰੋਇਨ ਸਪਲਾਈ ਕਰਨ ਦਾ ਕੰਮ ਕਰ ਰਿਹਾ ਸੀ?
ਇਹ ਜੀ ਪ- ਪਤਾ ਲੱਗੇਗਾ। ਫਿਲਹਾਲ ਇਹਦੇ ਉੱਤੇ ਜੋ ਵੀ ਸਾਨੂੰ ਪਤਾ ਲੱਗਿਆ, ਇਹਦੇ ਉੱਤੇ ਕੋਈ ਪ੍ਰੀਵੀਅਸ ਐਫ ਆਈ ਆਰ ਨਹੀਂ ਹੈ ਤੇ ਅੱਗੇ ਅ, ਜੋ ਵੀ ਤੱਥ ਹੋਣਗੇ ਉਹ ਤਫਤੀਸ਼ ਸਾਹਮਣੇ ਲਿਆਏ ਜਾਣਗੇ।
ਸਰ, ਜਿਵੇਂ ਦੇਖੀਏ ਆਪਾਂ ਇੰਨੀ ਵੱਡੀ ਰਿਕਵਰੀ ਹੈਗੀ ਹੈ ਅਹ ਤੇ ਪਹਿਲਾਂ ਵੀ ਇਹਦੇ ਕੋਈ ਮਾਮਲਾ ਦਰਜ ਨਹੀਂ ਹੈਗਾ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਕਈ ਵਾਰ ਨਹੀਂ ਹੁੰਦਾ, ਅ, ਕਿਸੇ ਇੱਕ ਨਵੇਂ ਤੋਂ ਨਵੇਂ ਅ, ਕੋਈ ਅ, ਅ, ਤਸਕਰ ਜਾਂ ਪੈਡਲਰ ਸਾਹਮਣੇ ਆ ਜਾਂਦੇ ਨੇ ਤੇ ਪਰ ਇਹ ਇੱਕ ਵੱਡੀ ਸਫਲਤਾ ਹੈ Bathinda ਪੁਲਿਸ ਲਈ, ਜਿੱਥੇ ਇੱਕ ਕਮਰਸ਼ੀਅਲ ਰਿਕਵਰੀ ਤਿੰਨ ਸੌ ਗ੍ਰਾਮ ਦੀ ਹੋਈ ਹੈ ਤੇ ਇਹ ਇੱਕ ਇਹੀ ਦਰਸਾਉਂਦੀ ਹੈ ਕਿ Bathinda ਪੁਲਿਸ ਕਿੰਨੇ ਅ, ਲਗਨ ਦੇ ਨਾਲ, ਕਿੰਨੀ ਮਿਹਨਤ ਦੇ ਨਾਲ ਇਸ ਮੁਹਿੰਮ ਨੂੰ ਅੰਜਾਮ ਦੇਣ ਦੇ ਵਿੱਚ ਜੁਟੀ ਹੋਈ ਹੈ।
ਸਰ, ਜੇ ਗੱਲ ਕਰੀਏ ਵਿਅਕਤੀ ਬੇਸਿਕ ਕੰਮ ਕੀ ਕਰਦਾ ਹੈ?
ਫਿਲਹਾਲ ਤਾਂ ਇਹ ਅਨਇੰਪਲੋਇਡ ਹੀ ਸੀਗਾ ਤੇ ਆਪਣਾ ਘੁੱਦਾ ਪਿੰਡ ਦਾ ਰਹਿਣ ਵਾਲਾ ਹੈ ਤੇ ਫਿਲਹਾਲ ਇਹ ਕੋਈ ਕੰਮਕਾਰ ਨਹੀਂ ਕਰ ਰਿਹਾ।
ਸਰ, ਇਹਨੂੰ ਮਾਨਯੋਗ ਕੋਰਟ 'ਚ ਪੇਸ਼ ਕਰ ਦਿੱਤਾ ਗਿਆ ਇਸ ਵਿਅਕਤੀ ਨੂੰ?
ਇਹਨੂੰ ਅੱਜ ਪੇਸ਼ ਕੀਤਾ ਜਾਵੇਗਾ ਤੇ ਰਿਮਾਂਡ ਹਾਸਲ ਕੀਤਾ ਜਾਵੇਗਾ।
ਸਰ, ਇਸ ਤਰ੍ਹਾਂ ਦੇ ਜਿਹੜੇ ਇਹ ਨਸ਼ਾ ਵੇਚਣ ਦਾ ਕੰਮ ਕਰ ਰਹੇ ਆ, ਖਾਸ ਕਰਕੇ ਚਿੱਟਾ ਵੇਚਣ ਦਾ ਕੰਮ ਕਰ ਰਹੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਫਿਰ ਮੈਸੇਜ ਬੜਾ ਅ, ਸਾਫ਼ ਤੇ ਸਪਸ਼ਟ ਹੈ। ਅ, ਜਿਹੜੀ ਪੰਜਾਬ ਸਰਕਾਰ ਬਹੁਤ ਸੀਰੀਅਸਲੀ ਇਸ ਅ, ਜਿਹੜੀ ਮੁਹਿੰਮ ਹੈ ਇਹਨੂੰ ਪਰਸੂ ਕਰ ਰਹੀ ਹੈ ਤੇ ਉਹਨਾਂ ਲਈ ਮੈਸੇਜ ਇਹੀ ਹੈ ਕਿ ਜਾਂ ਤਾਂ ਉਹ ਨਸ਼ਾ ਵੇਚਣਾ ਛੱਡ ਦੇਣ ਅ, ਜਾਂ ਫਿਰ ਸਾਡਾ ਏਰੀਆ ਛੱਡ ਦੇਣ, ਕਿਉਂਕਿ ਇਹਨਾਂ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਇਹਨਾਂ ਨੂੰ ਕੋਈ ਵੀ ਬਖਸ਼ਿਆ ਨਹੀਂ ਜਾਏਗਾ ਤੇ ਇਹਨਾਂ ਵਿਰੁੱਧ ਜੋ ਵੀ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਉਹ ਕੀਤੀ ਜਾਵੇਗੀ।
ਸਰ, ਜੇ ਗੱਲ ਕਰੀਏ ਵਿਅਕਤੀ ਹੈ ਜਿਹੜਾ ਇਹ ਨਸ਼ਾ ਲਿਆਇਆ ਕਿੱਥੋਂ ਸੀਗਾ ਤੇ ਸਪਲਾਈ ਕਿੱਥੇ ਕਰਨਾ ਸੀ ਇਹਨੇ?
ਜੋ ਇਹਦਾ ਸਪਲਾਇਰ ਹੈ ਉਹ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜ ਇਹਦੀ ਪਤਾ ਕਰਾਂਗੇ। ਹਜੇ ਇਹਦੀ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ, ਹੋਏਗੀ ਤੇ ਨਾਲੇ ਤੇ ਅਹ, ਜਿਹੜਾ ਵੀ ਸਪਲਾਇਰ ਇਹਦਾ ਹੋਊਗਾ ਉਹ ਅੱਗੇ ਜਾਂਚ ਵਿੱਚ ਪਤਾ ਲੱਗੇਗਾ।
ਸਰ, ਜੇ ਗੱਲ ਕਰੀਏ ਡੀਜੀਪੀ ਪੰਜਾਬ ਗੌਰਵ ਯਾਦਵ ਨੇ ਇੱਕ ਡੈਡਲਾਈਨ ਦਿੱਤੀ ਹੈ ਇਕੱਤੀ ਮਈ, ਕੀ ਲੱਗਦਾ ਹੈ Bathinda ਅ, ਨਸ਼ਾ ਮੁਕਤ ਇਸ ਡੈਡਲਾਈਨ ਜੋ ਦਿੱਤੀ ਗਈ ਹੈ ਇਕੱਤੀ ਮਈ ਹੋਵੇਗਾ?
ਹਾਂਜੀ, ਡੀਜੀਪੀ ਸਾਹਿਬ ਵੱਲੋਂ ਡੈਡਲਾਈਨ ਦਿੱਤੀ ਗਈ ਹੈ ਤੇ ਪੰਜਾਬ ਪੁਲਿਸ ਉਸ ਅਹ, ਜਿਹੜੀ ਪੰ- Bathinda ਪੁਲਿਸ ਹੈ ਇਹਨੂੰ ਮਤਲਬ ਉਹਨੂੰ ਕਰਨ ਲਈ ਅਹ, ਦਿਨ ਰਾਤ ਜੁਟੀ ਹੋਈ ਹੈ। ਅਸੀਂ ਸੀਰੀਅਸਲੀ ਇਹਨੂੰ ਅਹ, ਇਸ ਤੇ ਕੰਮ ਕਰ ਰਹੇ ਹਾਂ। ਜੋ ਵੀ ਲੀਡਸ ਮਿਲ ਰਹੀਆਂ ਨੇ, ਜੋ ਵੀ ਪਰਚੇ ਦਿੱਤੇ ਜਾ ਰਹੇ ਨੇ, ਜੋ ਵੀ ਹੋਰ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਜਿਹੜੇ ਨਸ਼ੇ ਦੇ ਆਦੀ ਉਹਨਾਂ ਨੂੰ ਦਾਖਲ ਕਰਾਇਆ ਜਾ ਰਿਹਾ। ਇਹ ਸਾਰੀ ਮੁਹਿੰਮ ਚੱਲ ਰਹੀ ਹੈ ਤੇ ਮੈਨੂੰ ਪੂਰਾ ਯਕੀਨ ਹੈ ਕਿ ਅਸੀਂ ਆਪਣੇ ਜਿਹੜੇ ਟਾਰਗੇਟ ਆ ਇਹਨੂੰ ਜ਼ਰੂਰ ਮੀਟ ਕਰਾਂਗੇ।
ਬਿਲਕੁਲ ਜੀ ਬਿਲਕੁਲ। ਏਸੀ ਡੀਐਸਪੀ ਡੀ ਖੁਸ਼ਪ੍ਰੀਤ ਸਿੰਘ, ਜਿਨ੍ਹਾਂ ਨੇ ਕਿਹਾ ਕਿ ਨਸ਼ਾ ਵੇਚਣ ਵਾਲੇ ਵਿਅਕਤੀਆਂ ਨੂੰ Bathinda ਪੁਲਿਸ ਵੱਲੋਂ ਕਿਸੇ ਕਿਸਮ ਤੇ ਬਖਸ਼ਿਆ ਨਹੀਂ ਜਾਏਗਾ ਤੇ ਉਹਨਾਂ ਤੇ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਸੋਜਲ ਦੇ ਨਾਲ ਮਨੋਜ ਚਰਕੀਵਾਲ, Dainik Savera ਟੀਵੀ, Bathinda.